Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਖਬਰਾਂ ਲੈ ਕੇ ਹਾਜ਼ਰ ਹੋ ਰਿਹਾ। ਇੱਕ ਖਬਰ ਤਾਂ ਇਹ ਆ ਰਹੀ ਹੈ ਕਿ ਤੁਹਾਨੂੰ ਪਤਾ ਵੀ 28 ਅਪ੍ਰੈਲ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ, ਫੈਡਰਲ ਚੋਣਾਂ ਨੇ ਸਾਰੇ ਕੈਨੇਡਾ ਦੇ ਵਿੱਚ, ਔਰ ਉੱਥੇ ਜਿਹੜੇ ਲੀਡਰ ਨੇ ਉਹ ਦੇਸ਼ ਦੇ ਵੱਖਰੇ ਵੱਖਰੇ ਹਿੱਸਿਆਂ ਵਿੱਚ ਜਾ ਰਹੇ ਨੇ, ਲੋਕਾਂ ਨੂੰ ਕਨਵਿੰਸ ਕਰ ਰਹੇ ਨੇ। ਤੇ ਮਾਰਕ ਕਾਰਨੀ ਹੋਰੀ ਜਿਹੜੇ ਜੀ ਉਹ ਅਲਬਰਟਾ ਦੇ ਸ਼ਹਿਰ ਕੈਲਗਰੀ ਵਿੱਚ ਆਏ ਹੋਏ ਸੀ, ਜਿੱਥੇ ਉਹਨਾਂ ਨੇ ਇੱਕ ਅਨਾਉਂਸਮੈਂਟ ਕੀਤੀ ਆ। ਉਹ ਕਹਿੰਦੇ ਵੀ ਅਸੀਂ ਇਹ ਜਿਹੜਾ ਕੈਨੇਡਾ ਆ ਨਾ, ਇਹਨੂੰ ਸੁਪਰ ਐਨਰਜੀ ਸੈਂਟਰ ਬਣਾ ਦੇਣਾ ਆ। ਉਹਦੇ 'ਚ ਉਹਨਾਂ ਨੇ ਜਿਹੜੀ ਗੱਲ ਆਖੀ ਆ ਵੀ ਜਿਹੜੇ ਹੈ ਨੇ ਦੂਸਰੇ CPC ਦੇ ਆਗੂ ਪੋਲੀਐਫ ਹੋਰੀ, ਉਹਨਾਂ ਨੇ ਕਹਿ ਦਿੱਤਾ ਜੀ ਵੀ ਅਸੀਂ ਵੀ ਇੱਦਾਂ ਦਾ ਇੱਕ ਵੱਖਰਾ ਜਿਹੜਾ ਉਹ ਦਫ਼ਤਰ ਵੀ ਕਾਇਮ ਕਰ ਦਿਆਂਗੇ ਅਪਰੂਵਲ ਦੇਣ ਵਾਲਾ, ਔਰ ਉਹ ਕਹਿੰਦੇ ਅਸੀਂ ਸਾਲ 6 ਮਹੀਨੇ ਜਾਂ ਸਾਲ ਦੇ ਅੰਦਰ ਅੰਦਰ ਜਿਹੜੀਆਂ ਜੀ ਅਪਰੂਵਲਸ ਦੇ ਦਿਆ ਕਰਾਂਗੇ। ਸੋ ਇਸ ਤਰ੍ਹਾਂ ਦੀ ਗੱਲਬਾਤ ਜਿਹੜੀ ਆ ਜੀ ਅਲਬਰਟਾ ਦੇ ਵਿੱਚ ਹੋ ਰਹੀ ਆ। ਔਰ ਨਾਲ ਦੀ ਨਾਲ ਇਹ ਵੀ ਆ ਗੱਲ ਆ ਰਹੀ ਕਿ ਜਿਵੇਂ ਨਾ ਬਾਹਰਲੇ ਦੇਸ਼ਾਂ ਦਾ ਪ੍ਰਭਾਵ ਸਾਡੀ ਇਲੈਕਸ਼ਨ 'ਤੇ ਨਾ ਪਵੇ, ਉਹਦੇ ਲਈ ਵੀ ਜਿੱਦਾਂ ਨਾ ਔਨ ਗਾਰਡ ਆ ਫॉਰ ਡਿਜੀਟਲ ਜਿਹੜਾ ਸਾਨੂੰ ਹੋਣਾ ਪੈਣਾ, ਕਿਉਂਕਿ ਬਾਹਰਲੇ ਦੇਸ਼ਾਂ ਤੋਂ ਚਾਹੇ ਉਹ ਵੱਖਰੇ ਵੱਖਰੇ ਦੇਸ਼ ਆ ਜੀ ਜਿਹੜੇ ਅੰਦਰ ਇੱਥੇ ਆ ਕੇ ਆਪਣਾ ਪ੍ਰਭਾਵ ਪਾ ਸਕਦੇ ਨੇ ਲੋਕਾਂ ਦੇ ਕੰਪਿਊਟਰਾਂ ਰਾਹੀਂ, ਫੇਸਬੁੱਕ, ਸੋਸ਼ਲ ਮੀਡੀਆ ਰਾਹੀਂ। ਸੋ ਉਹਦੇ ਲਈ ਵੀ ਕਾਫੀ ਚੁਤੰਤਰ ਨੇ ਜਿਹੜੀ RCMP ਹੈ ਅਤੇ ਹੋਰ ਜਿਹੜੇ ਅਦਾਰੇ ਹੈਗੇ ਆ ਜੀ। ਦੂਸਰੀ ਇੱਕ ਖਬਰ ਇੱਥੋਂ ਇਹ ਆ ਰਹੀ ਹੈ ਕਿ ਦੋ ਅਲਬਰਟਾ ਦੇ RCMP officers ਜਿਹੜੇ ਆ ਉਹਨਾਂ ਨੂੰ ਚਾਰਜ ਕਰ ਲਿਆ ਗਿਆ ਆ ਡੇਂਜਰਸ ਡਰਾਈਵਿੰਗ ਲਈ। ਜੀ ਹਾਂ, ਇਹ ਚਾਰਜ ਕੀਤਾ Alberta Serious Incident Response Team ਨੇ। ਇਹ ਗੱਲਬਾਤ ਹੈਗੀ ਹੈ ਜੀ ਮਾਰਚ 5 2020 ਦੀ, ਜਦੋਂ ਇਹਨਾਂ ਬਾਰੇ ਕਿਹਾ ਗਿਆ ਸੀਗਾ ਵੀ ਇਹ ਇਸ ਤਰ੍ਹਾਂ ਤੇਜ਼ ਸਪੀਡ 'ਤੇ ਇਹਨਾਂ ਦੀਆਂ ਗੱਡੀਆਂ ਜਾ ਰਹੀਆਂ ਸੀ ਜਾਂ ਡੇਂਜਰਸ ਡਰਾਈਵਿੰਗ ਸੀ। ਇਹਨਾਂ ਨੂੰ ਉਸ ਵੇਲੇ ਨੋਟ ਕਰ ਲਈ ਗਈ, ਪਰ ਉਦੋਂ ਚਾਰਜ ਨਹੀਂ ਸੀ ਲਾਏ ਗਏ ਅਤੇ ਉਹ ਜਿਹੜੇ ਗੱਲਬਾਤ ਸੀ ਜੀ ਹਵਾਲੇ ਕਰ ਦਿੱਤੀ ਗਈ ਸੀ ਸਰਕਾਰੀ ਵਕੀਲਾਂ ਦੇ ਕਿ ਉਹ ਇਹਦੇ 'ਤੇ ਅਗਾਂਹ ਕੇਸ ਨੂੰ ਪ੍ਰੋਸੀਡ ਕਰਨ। ਅਤੇ ਹੁਣ ਉਹਨਾਂ ਦੋ ਵਿਅਕਤੀਆਂ ਨੂੰ ਚਾਰਜ ਕਰ ਲਿਆ ਗਿਆ ਜੀ ਵੀ ਉਹ ਸਪਰੂਸ ਗਰੋਵ ਦੇ ਨੇੜੇ ਤੇੜੇ ਜਿਹੜਾ ਡੇਂਜਰਸ ਡਰਾਈਵਿੰਗ ਸੀ ਉਹ ਕਰ ਰਹੇ ਸੀਗੇ। ਅਪ੍ਰੈਲ 7 ਵਾਲੇ ਦਿਨ ਇਹ ਜੀ ਡੈਬਰਾ ਐਨ ਵਾਸ਼ ਅਤੇ ਕਾਂਸਟੇਬਲ ਡੋਰੀਅਨ ਟੂਜ਼, ਇਹਨਾਂ ਦੋਨਾਂ ਨੂੰ ਚਾਰਜ ਕੀਤਾ ਗਿਆ। ਔਰ ਹੁਣ ਜਿਹੜਾ ਹੈਗਾ ਉਹ ਅਗਾਂਹ ਸਟੋਨੀ ਪਲੇਨ ਕੋਰਟ ਦੇ ਵਿੱਚ ਮਈ 21 ਨੂੰ ਫੇਰ ਹਾਜ਼ਰ ਹੋਣਗੇ। ਇੱਕ ਵਿਅਕਤੀ ਸ਼ੇਰਵੁੱਡ ਪਾਰਕ ਦੇ ਵਿੱਚ ਜਿਹੜਾ ਜੀ ਉਹਨੂੰ ਚਾਰਜ ਕੀਤਾ ਗਿਆ RCMP ਵੱਲੋਂ। ਉਹ ਕਾਰਨ ਇਹ ਹੋਇਆ ਜੀ ਵੀ ਦੇਖੋ, ਜਦੋਂ ਕੋਈ ਕਮਿਊਨਿਟੀ ਕਿਸੇ ਦਾ ਸਤਿਕਾਰ ਵਜੋਂ ਬੁੱਤ ਲਾਉਂਦੀ ਆ ਤੇ ਉਹਨਾਂ ਨੂੰ ਫਿਰ ਦੁੱਖ ਤਕਲੀਫ ਹੁੰਦੀ ਹੈ ਜਦੋਂ ਕੋਈ ਵਿਅਕਤੀ ਉਸ ਬੁੱਤ ਨੂੰ ਜਾ ਕੇ ਤੋੜਦਾ ਆ ਜਾਂ ਉਹਨੂੰ ਡੀਫੇਸ ਕਰਦਾ ਹੈ। ਇਸੇ ਤਰ੍ਹਾਂ ਦੀ ਗੱਲ ਸ਼ੇਰਵੁੱਡ ਪਾਰਕ ਦੇ ਵਿੱਚ ਹੋਈ ਕਿ ਮਾਰਚ 21 ਨੂੰ ਰਾਤ 10:30 ਵਜੇ ਦੇ ਕਰੀਬ ਸਟ੍ਰੈਥਕੋਨਾ ਕਾਉਂਟੀ ਦੀ RCMP ਜਾਂ ਉਹਨਾਂ ਨੂੰ ਐਮਰਜੈਂਸੀ ਕਰੂ ਭੇਜਣਾ ਪਿਆ। ਜਾ ਕੇ ਕੀ ਦੇਖਦੇ ਆ ਕਿ ਇੱਕ ਬੁੱਤ ਜਿਹੜਾ ਲੱਗਾ ਹੋਇਆ ਸੀਗਾ ਐਥਾਬੈਸਕਨ ਐਵਨਿਊ ਤੇ ਬ੍ਰੌਡਮੋਰ ਬੁਲੇਵਾਰਡ ਦੇ ਉੱਤੇ ਸ਼ੇਰਵੁੱਡ ਪਾਰਕ 'ਚ, ਉਸ ਬੁੱਤ ਨੂੰ ਅੱਗ ਲਾਈ ਹੋਈ ਸੀ ਔਰ ਉਹ ਬੁੱਤ ਸੀ ਜੀ ਸੈਮ ਸਟੀਲ ਮੈਮੋਰੀਅਲ ਸਟੈਚੂ। ਇਹ ਇੱਕ ਕੀ ਕਹਿੰਦੇ ਫੌਜੀ ਦਾ ਸੀਗਾ ਜੀ ਲੱਗਾ ਹੋਇਆ ਬੁੱਤ, ਜਿਹਨੂੰ ਉਹਨਾਂ ਨੇ ਅੱਗ ਲਾ ਕੇ ਤਬਾਹ ਕਰ ਦਿੱਤੀ। ਪਰ ਲੋਕਾਂ ਦੇ ਕੁਇਕ ਰਿਐਕਸ਼ਨ ਦੇ ਨਾਲ RCMP ਨੇ ਛੇਤੀ ਹੀ ਸਬੈਸਟੀਅਨ ਰੈਡਮੈਨ, 23 ਸਾਲਾਂ ਦਾ, ਜਿਹੜਾ ਸ਼ੇਰਵੁੱਡ ਪਾਰਕ ਦਾ ਰਹਿਣ ਵਾਲਾ ਸੀ, ਉਹਨੂੰ ਚਾਰਜ ਕਰ ਲਿਆ ਗਿਆ ਆ ਤੇ ਹੁਣ ਉਹ ਅਗਾਂਹ ਕੋਰਟ ਕਚਹਿਰੀ ਵਿੱਚ ਪੇਸ਼ ਹੋਵੇਗਾ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।